ਯਾਰ ਨੂੰ 1 ਸਾਲ ਹੋਇਆ ਸੀ ਹਜੇ ਇਹਨਾਂ ਦੇ ਡੈਡੀ ਦੇ ਕੋਈ ਲੱਤਾਂ ਦੇ ਵਿੱਚ ਫੈਕਸ਼ਨ ਹੋ ਗਈ ਸੀਗੀ ਅੱਛਾ ਜੀ ਤੇ ਜ਼ਖਮ ਬਹੁਤ ਵੱਡੇ ਵੱਡੇ ਦੋਨਾਂ ਲੱਤਾਂ ਦੇ ਹੋ ਗਏ ਸੀ ਜਾਨੀ ਕਿ ਪੈਰ ਲੱਤਾਂ ਸਾਰੇ ਗਲ ਗਏ ਸੀਗੇ ਹੂੰ ਉਸ ਦਿਨ ਉਹਨਾਂ ਨੇ 24-25 ਸਾਲ ਆਪਦੀ ਜ਼ਿੰਦਗੀ ਨਾਲ ਉਹਨੇ ਵੀ ਵਿਚਾਰੇ ਨੇ ਬਹੁਤ ਦੁੱਖ ਭੋਗਿਆ ਤੇ ਨਾਲ ਅਸੀਂ ਵੀ ਭੋਗਿਆ ਐਸੇ ਦੇ ਤੇ ਪਹਿਲੀ ਵੇਚ ਕੇ ਉਹਦੇ ਨਾਲ ਹੀ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਭਰਾ ਹਾਂਜੀ ਉਹਦਾ ਕਰਕੇ ਉਹਨੇ ਸੁਸਾਈਡ ਕਰ ਲਿਆ ਵਾਹਿਗੁਰੂ ਮੇਰਾ ਤਾਂ ਪਾਪਾ ਦਾ ਨਾਂ ਚੱਲਦਾ ਸੀਗਾ ਭਰਾ ਮੇਰਾ ਕਬੱਡੀ ਖਿਡਾਰੀ ਸੀ ਪਾਪਾ ਮੇਰਾ ਮਾਲ ਸੀਗਾ ਹੂੰ 62 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਮੂਲ ਕੀਤੇ ਹਨ ਜੀ ਹੂੰ ਮਹਾਰਾਜ ਦੀ ਕਰਨੀ ਇੱਕ ਬ੍ਰਦਰ ਸੀ ਉਹਦੀ ਡੈਥ ਹੋ ਗਈ ਮੰਮੀ ਡੈਡੀ ਦੀ ਡੈਥ ਹੋ ਗਈ ਗਾਂ ਅਗਲੇ ਕਰੇ ਆ ਕੇ ਉਹਦੋਂ ਵੀ ਜਿਆਦਾ ਦੁੱਖ ਭੋਗੇ ਲਾਉਣ ਲਿਆ ਸੀਗਾ ਅਸੀਂ گاਵਾ ਤੇ ਇਹ گاਵਾ ਵੀ ਸਾਡੀਆਂ ਪੂਰੀਆਂ ਹੋ ਗਨਾਂ ਦੋ ਬੁਖਾਰ ਚੜਿਆ ਬਸ ਅਟੈਕ ਨੂੰ ਹੋ ਗਿਆ ਅਚਾਨਕੀ ਅਚਾਨਕੀ ਬਸ ਦੋ ਦਿਨ ਬਿਮਾਰ ਹੋ ਗੀਆਂ ਬਸ ਸਤਿ ਸ਼੍ਰੀ ਅਕਾਲ ਜੀ ਸਫਰ ਟੀਵੀ ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਪਰਮਜੀਤ ਸਿੰਘ ਅੱਜ ਇੱਕ ਅਜੀਬ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿਹੜੀ ਬੜੇ ਦੁੱਖਾਂ ਵਿੱਚੋਂ ਲੰਗੀ ਆ ਭੈਣ ਦਾ ਕਹਿਣਾ ਹੈ ਕਿ ਜਸ ਦਿਨ ਘਰ ਵਿੱਚ ਮੈਂ ਵਿਆਹ ਕਰਵਾ ਕੇ ਆਈਆਂ ਉਸੇ ਦਿਨ ਤੋਂ ਹੀ ਦੁੱਖ ਭੋਗਣੇ ਸ਼ੁਰੂ ਕਰ ਦਿੱਤੇ ਸੀ ਤੇ ਅੱਜ ਤੀਕ ਇਹ ਸਿਲਸਲਾ ਕੋਈ ਖਾਲੀ ਨਹੀਂ ਗਿਆ ਗੱਲਬਾਤ ਕਰਾਉਨੇ ਆ ਮੇਰੇ ਨਾਲ ਮੌਜੂਦ ਨੇ ਭੈਣੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭੈਣੇ ਨਾਮ ਕੀ ਹੈ ਤੁਹਾਡਾ ਜੀ ਕੁਲਦੀਪ ਕੌਰ ਕੁਲਦੀਪ ਕੌਰ ਜਿਵੇਂ ਗੱਲਬਾਤ ਕਰਦੇ ਸੀ ਆਪਾਂ ਆਫ ਦਾ ਕੈਮਰਾ ਬੈਠੇ ਸੀ ਕਿ ਜਿਸ ਦਿਨ ਤੋਂ ਇਹ ਘਰ ਚ ਤੁਸੀਂ ਵਿਆਹੇ ਆਏ ਸੀ ਉਸੇ ਦਿਨ ਤੋਂ ਤੁਹਾਨੂੰ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕੀ ਸੀ ਪੂਰੀ ਕਹਾਣੀ ਸਾਂਝੀ ਕਰੋ ਜੀ ਸਮੱਸਿਆ ਤਾਂ ਵੀਰੇ ਮੇਰੇ ਤੇ ਬਹੁਤ ਹੀ ਆਈਆਂ ਮੇਰੇ ਵਿਆਹ ਨੂੰ 1 ਸਾਲ ਹੋਇਆ ਸੀ ਹਜੇ ਇਹਨਾਂ ਦੇ ਡੈਡੀ ਦੇ ਕੋਈ ਲੱਤਾਂ ਦੇ ਵਿੱਚ ਫੈਕਸ਼ਨ ਹੋ ਗਈ ਸੀਗੀ ਅੱਛਾ ਜੀ ਤੇ ਜ਼ਖਮ ਬਹੁਤ ਵੱਡੇ ਵੱਡੇ ਦੋਨਾਂ ਲੱਤਾਂ ਦੇ ਹੋ ਗਏ ਸੀ ਯਾਨੀ ਕਿ ਪੈਰ ਲੱਤਾਂ ਸਾਰੇ ਗਲਗੇ ਸੀਗੇ ਹੂੰ ਉਸ ਦਿਨ ਉਹਨਾਂ ਨੇ 24-25 ਸਾਲ ਆ ਦੀ ਜ਼ਿੰਦਗੀ ਨਾਲ ਉਹਨੇ ਵੀ ਵਿਚਾਰੇ ਨੇ ਬਹੁਤ ਦੁੱਖ ਭੋਗਿਆ ਤੇ ਨਾਲ ਅਸੀਂ ਵੀ ਭੋਗਿਆ 24-25 ਸਾਲ ਜਾਨੀ ਕਿ ਉਹ ਉਵੇਂ ਗੋਡੇ ਚ ਕੀੜੇ ਪੈ ਲੱਤਾਂ ਚ ਉਹ ਹਾਂਜੀ ਹਾਂਜੀ ਬਹੁਤ ਪੱਟੀਆਂ ਕਰਨੀਆਂ ਸਵੇਰ ਉੱਠ ਕੇ ਸਾਫ਼ ਕਰਨੇ ਜ਼ਖਮ ਦਵਾਈ ਜਿੱਥੇ ਵੀ ਸਾਨੂੰ ਕਿਸੇ ਨੇ ਦੱਸਣਾ ਉੱਥੇ ਹੀ ਲੈ ਕੇ ਜਾਣਾ ਪਰ ਨਹੀਂ ਉਹਨਾਂ ਨੂੰ ਕੋਈ ਫਰਕ ਪਿਆਗਾ 2021 ਦੇ ਵਿੱਚ ਫਿਰ ਉਹਨਾਂ ਦੀ ਡੈਥ ਹੋ ਗਈ ਸੀ ਤੇ ਕੋਈ ਪਰਿਵਾਰ ਵਿੱਚ ਹੋਰ ਨਹੀਂ ਸੀ ਤੁਹਾਡੇ ਸੱਸ ਸਹੁਰਾ ਦੇ ਨਾਲ ਸੰਭਣ ਵਾਲੇ ਨਹੀਂ ਸੱਸ ਬਜ਼ੁਰਗ ਸੀਗੇ ਉਹ ਵੀ ਮੰਜੇ ਤੇ ਸੀਗੇ ਉਹਨਾਂ ਦੋਨਾਂ ਨੂੰ ਮੈਂ ਹੀ ਸੰਭੀ ਸੀ ਵੀਰੇ ਓਕੇ ਹਾਂਜੀ ਤੇ ਫਿਰ ਤਾਂ ਭਾਵੇਂ ਉਦੋਂ ਹੀ ਮੁਸ਼ਕਲ ਹੋ ਜਾਂਦਾ ਕਿ ਇੱਕ ਜਦੋਂ ਬੱਚਾ ਵੀ ਨਾਲ ਵੀ ਉਹਨਾਂ ਨੇ ਸਟਰਗਲ ਕਰਨਾ ਇੱਕ ਕੱਲੀ ਔਰਤ ਨੂੰ ਬਾਹਰ ਅੰਦਰ ਦਾ ਕੰਮ ਵੀ ਦੇਖਣਾ ਇੱਕ ਪਰਿਵਾਰ ਵੀ ਸੰਭਣਾ ਕਿਵੇਂ ਮੈਨੇਜ ਕੀਤਾ ਫਿਰ ਉਹ ਸਾਰਾ ਵੀਰੇ ਬਹੁਤ ਹੀ ਮੈਨੂੰ ਪਤਾ じゃ ਮੇਰੀ ਜ਼ਿੰਦਗੀ ਨੂੰ ਪਤਾ ਵੀ ਮੈਂ ਕਿਵੇਂ ਮੈਨੇਜ ਕੀਤਾ ਨਾ ਬਾਹਰ ਜਾਣਾ ਬੱਚਿਆਂ ਨੂੰ ਇਨਾਂ ਦੀ ਦੇਖਭਾਲ ਕਰਨੀ ਬੀਬੀ ਦੀ ਕਰਨੀ ਇਹਨਾਂ ਦੇ ਡੈਡੀ ਨੂੰ ਫਿਰ ਬਾਹਰ ਮੈਂ ਕੰਮ ਤੇ ਕਿਤੇ ਕਿਸੇ ਕੰਮ ਤੇ ਲੱਗਣਾ ਕਿਤੇ ਬੁਟੀਕ ਤੇ ਲੱਗ ਜਾਣਾ ਕਿਤੇ ਕਿਸੇ ਦੇ ਘਰਾਂ 'ਚ ਵੀ ਮੈਂ ਕੰਮ ਕੀਤਾ ਹੂੰ ਬਹੁਤ ਮੰਦੇ ਹਾਲਾਤਾਂ ਦੇ ਵਿੱਚ ਮੈਂ ਆਪਦੇ ਬੱਚੇ ਪਾਲੇ ਆ ਜਿਵੇਂ ਆਪਾਂ ਪੰਜਾਬੀ 'ਚ ਕਹੀਏ ਕਿ ਇੱਕ ਚੰਗੇ ਜ਼ਿੰਮੇਵਾਰਾਂ ਦੀ ਧੀ ਹਾਂਜੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਣ ਦੀ ਵੀ ਮਜਬੂਰ ਹੋ ਗਈ ਬਹੁਤ ਮਜਬੂਰ ਹੋਈ ਵੀਰੇ ਮੈਂ ਮੇਰਾ ਤਾਂ ਪਾਪਾ ਦਾ ਨਾਂ ਚੱਲਦਾ ਸੀਗਾ ਭਰਾ ਮੇਰਾ ਕਬੱਡੀ ਖਿਡਾਰੀ ਸੀ ਪਾਪਾ ਮੇਰਾ ਮਾਲ ਸੀਗਾ ਹੂੰ 62 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਬੱਡੀ ਖੇਡੀ ਕੋਲ ਕੀਤੇ ਕੋਲ ਕੀਤੇ ਹਾਂਜੀ ਹੂੰ ਤੇ ਮਹਾਰਾਜ ਦੀ ਕਰਨੀ ਇੱਕ ਬ੍ਰਦਰ ਸੀ ਉਹਦੀ ਡੈਥ ਹੋ ਗਈ ਮੰਮੀ ਡੈਡੀ ਦੀ ਡੈਥ ਹੋ ਗਈ ਗਾਂ ਅਗਲੇ ਘਰੇ ਆ ਕੇ ਉਹਦੋਂ ਵੀ ਜਿਆਦਾ ਦੁੱਖ ਭੋਗੇ ਭਰਾ ਨੂੰ ਕੀ ਗੱਲ ਹੋ ਗਈ ਸੀ ਭਾਣੇ ਉਹ ਜਿਹੜਾ ਤੁਹਾਡਾ ਪੇਕਾ ਪਰਿਵਾਰ ਸੀ ਕਿ ਕਿਦਾਂ ਦਾ ਕਿਵੇਂ ਸੀ ਵਧੀਆ ਪਰਿਵਾਰ ਸੀ ਵੀਰੇ ਬਸ ਇਹ ਜੀ ਕਿਸੇ ਨੂੰ ਪੈਸੇ ਦੇ ਤੇ ਪਹਿਲੀ ਵੇਚ ਕੇ ਉਹਦੇ ਨਾਲ ਹੀ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਭਰਾ ਹਾਂਜੀ ਉਹਦਾ ਕਰਕੇ ਉਹਨੇ ਸੁਸਾਇਸਾਈਡ ਕਰ ਲਿਆ ਵਾਹਿਗੁਰੂ ਕੱਲਾ ਭਰਾ ਸੀ ਪਿੰਡ ਦੋ ਪਹਿਲਾਂ ਦਾ ਕੋਈ ਭਰਾ ਸੀ 8 ਸਾਲ ਛੋਟਾ ਸੀ ਹਮ ਇੱਕ ਦਿਮਾਗ ਅਜਿਹੀ ਸਥਿਤੀ ਬਣ ਜਾਂਦੀ ਆ ਬੰਦੇ ਦੀ ਕਿ ਉਹਨੂੰ ਚੰਗੇ ਮਾੜੇ ਦੀ ਸਮਝ ਹੀ ਨਹੀਂ ਰਹਿੰਦੀ ਕਿ ਮੈਂ ਚੰਗਾ ਕਰ ਰਿਹਾ ਜਾਂ ਮਾੜਾ ਕਰ ਰਿਹਾ ਮੈਂ ਤਾਂ ਕਹਿੰਨੀ ਆ ਵੀਰੇ ਪ੍ਰਮਾਤਮਾ ਅੱਜ ਕੱਲ ਜਿਹੜਾ ਬੰਦਾ ਡੁੱਬਿਆ ਉਹਦੇ ਜਾਦੇ ਮਗਰ ਪੈਂਦਾ ਹਮ ਇੱਕ ਤੁਸੀਂ ਇਹ گاਵਾ ਵਾਲੀ ਗੱਲ ਕਰ ਰਹੇ ਸੀ ਆ ਪਿਛਲੇ ਦਿਨੀ ਕਹਿੰਦੇ ਲੋਨ ਲੈ ਕੇ گاਵਾ ਲਈਆਂ ਸੀ ਕੀ ਗੱਲ ਹੋ ਗਈ ਸੀ ਹਾਂਜੀ ਵੀਰੇ ਲੋਨ ਲਿਆ ਸੀਗਾ ਅਸੀਂ گاਵਾ ਤੇ ਤੇ गावा ਵੀ ਸਾਡੀਆਂ ਪੂਰੀਆਂ ਹੋ ਗਈਆਂ ਦੋ ਬੁਖਾਰ ਚੜਿਆ ਬਸ ਅਟੈਕ ਹੋਈ ਹੋ ਗਿਆ ਅਚਾਨਕੀ ਅਚਾਨਕੀ ਬਸ ਦੋ ਦਿਨ ਬਿਮਾਰ ਹੋਈਆਂ ਬਸ ਉਹ ਵੀ ਮਾਰਾ ਇਦੀ ਕਰਨੀ ਸਾਨੂੰ ਕਰਕੇ ਵੀ ਨਹੀਂ ਖਾਂ ਦਿੰਦਾ ਰੱਬ ਹੂੰ ਇਹ ਨਹੀਂ ਲੋਨ ਲਿਆ ਸੀ ਕਿ ਕਿੰਨੇ ਦਾ ਕਿਹੜੀ ਬੈਂਕ ਤੋਂ ਲੋਨ ਸੀ ਕਿ ਉਹਨਾਂ ਨੇ ਗੱਲਬਾਤ ਕੀਤੀ ਕੋਈ ਬੀਮਾ ਵਗੈਰਾ ਹੁੰਦਾ ਵਿੱਚ ਲੋਨ ਦੇ ਹਾਂਜੀ ਐਚਡੀਐਫਸੀ ਬੈਂਕ ਤੋਂ ਲਿਆ ਸੀਗਾ ਲੋਨ ਅਸੀਂ ਹੂੰ ਬੀਮਾ ਤਾਂ ਕਹਿੰਦੇ ਤੁਹਾਨੂੰ ਮਿਲੇਗਾ ਪਰ ਹੁਣ ਜਦੋਂ ਮਿਲੇਗਾ ਫਿਰ ਦੇਖੀ ਜਾਊਗੀ ਹੂੰ ਉਹਦਾ ਕਿਉਂਕਿ ਬਹੁਤ ਮੁਸ਼ਕਲ ਹੋ ਜਾਂਦਾ ਇਹ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਜਦੋਂ ਇੱਕ ਜਿਹੜਾ ਹਸਬੈਂਡ ਆ ਉਹ ਨਾ ਹੋਵੇ ਫਿਰ ਲੋਕ ਵੱਖਰੇ ਤਰ੍ਹਾਂ ਨਾਲ ਨਜ਼ਰੀਆ ਬਦਲ ਜਾਂਦਾ ਇੱਕ ਉਹਨਾਂ ਦਾ ਜਦ ਸਮਾਜ ਚ ਵਿਚਰਦੇ ਆ ਨਜ਼ਰ ਬਦਲ ਜਾਂਦੀ ਉਹਨਾਂ ਦੀ ਬੋਲ ਚਾਲ ਬਦਲ ਜਾਂਦੀ ਆ ਇਹ ਚੀਜ਼ਾਂ ਵੀ ਸਾਹਮਣਾ ਕੀਤਾ ਕਰਨਾ ਪਿਆ ਹੋਣਾ ਬਹੁਤ ਸਾਹਮਣਾ ਕੀਤਾ ਵੀਰੇ ਪਰ ਪ੍ਰਮਾਤਮਾ ਨੂੰ ਪਤਾ ਚਾ ਮੈਨੂੰ ਪਤਾ ਲੋਕਾਂ ਦੀਆਂ ਵੀ ਸੁਣ ਸੁਣ ਕੇ ਮੈਂ ਆਪ ਦੇ ਬਰ ਮੈਂ ਪ੍ਰਵਾਹ ਨਹੀਂ ਕੀਤੀ ਕਿਸੇ ਦੀ ਹੂੰ ਅੱਜ ਤੱਕ ਵੀ ਕੋਈ ਮੈਨੂੰ ਪਿੰਡ ਚੋਂ ਕਹਿ ਦੇਵੇ ਜਾਂ ਵੀ ਕਿਸੇ ਦੀ ਕਿਸੇ ਵੀ ਪਾਸੇ ਮੈਂ ਆਪਦੀ ਜੰਪਿਆਉ ਨੂੰ ਜਾਂ ਸੌਰੇ ਨੂੰ ਵੀ ਕਿਸੇ ਨੇ ਲਾਂਬਾ ਦਵਾਇਆ ਹੋਵੇ ਪਰ ਮੈਂ ਆਪਦੇ ਬੱਚੇ ਪਾਲ ਲਏ ਜਿਵੇਂ ਪਾਲੇ ਗਏ ਮੇਰੇ ਤੋਂ ਬਿਲਕੁਲ ਜਦੋਂ ਆ ਬਾਈ ਹੋਰੀ ਨਿੱਕੇ ਹੋਣਗੇ ਫਿਰ ਇਹਨਾਂ ਨਾਲ ਸਾਹਮਦੇ ਸੀ ਜਾਂ ਕਿਵੇਂ ਇਹਨਾਂ ਨੂੰ ਘਰੇ ਛੱਡ ਕੇ ਆਣਾ ਕਿਵੇਂ ਮੈਨੇਜ ਕਰਦੇ ਸੀ ਉਹ ਘਰੇ ਫਿਰ ਬੀਬੀ ਕੋਲੇ ਰਹਿ ਪਿੰਦੇ ਸੀਗੇ ਬੈਠੇ ਰਹਿੰਦੇ ਸੀ ਤੇ ਆਪਦੇ ਬੱਚੇ ਨੂੰ ਯਾਨੀ ਕਿ ਦੁੱਧ ਤੋਂ ਭੁੱਖਾ ਛੱਡ ਕੇ ਤੇ ਦੂਜਿਆਂ ਦੇ ਬੱਚੇ ਲਈ ਲੋਰੀਆਂ ਦੇਣ ਜਾਣਾ ਪੈਂਦਾ ਸੀ ਉਹ ਇਸ ਗੱਲ ਵੀ ਬੜਾ ਮਹਿਸੂਸ ਹੁੰਦਾ ਮਹਿਸੂਸ ਹੁੰਦਾ ਸੀ ਵੀ ਹਾਏ ਮੇਰੇ ਬੱਚੇ ਘਰੇ ਆ ਜਾਂ ਮੈਂ ਕਿਸੇ ਨੇ ਕੋਈ ਫਰੂਟ ਲੈਣਾ ਕੋਈ ਚੀਜ਼ ਮੇਰੇ ਨਾਲ ਦਿਆਂ ਨੇ ਕਹਿਣਾ ਵੀ ਅਸੀਂ ਸਾਡੇ ਤਾਂ ਫ੍ਰੀਜਾਂ ਚ ਪਏ ਫਰੂਟ ਗਲ ਜਾਂਦੇ ਮੈਂ ਕਹਿਣਾ ਸਾਡੇ ਤਾਂ ਘਰੇ ਜਵਾਕਾਂ ਨੇ ਕਿਤੇ ਫਰੂਟ ਹੀ ਨਹੀਂ ਵੇਖੇਗੇ ਲੋਕਾਂ ਦੇ ਗਲ ਜਾਂਦੇ ਆ ਆਪਦੇ ਮਾਨਸ ਤੋਂ ਉਹ ਬਹੁਤ ਵੀਰੇ ਟੇਸ ਪਹੁੰਚਦੀ ਸੀ ਮਹਿਸੂਸ ਹੁੰਦਾ ਭਾਣੇ ਹਕੀ ਕਿਹੜਾ ਮਾਂ ਪਿਓ ਚਾਹੁੰਦਾ ਕਿ ਮੇਰੇ ਬੱਚੇ ਨੂੰ ਆ ਚੀਜ਼ ਦੀ ਕਮੀ ਹੋਵੇ ਹਰ ਇੱਕ ਨੂੰ ਹੁੰਦਾ ਕਿ ਮੈਂ ਉਹ ਚੀਜ਼ ਲੈ ਕੇ ਦੇਵਾਂ ਜਿਹੜੀ ਸਮਾਜ ਚ ਅੱਜਕੱਲ ਨਵੀਂ ਆਈ ਹੁੰਦੀ ਹੈ ਮੇਰੇ ਚਾਹ ਤਾਂ ਹਰ ਇੱਕ ਮਾਂ ਪਿਓ ਨੂੰ ਹੁੰਦੀ ਆ ਫਰਹਲਾ ਹਤੀ ਉਹ ਜਿਸ ਘਰ ਦੇ ਬਣ ਕੇ ਜਦੋਂ ਪ੍ਰਮਾਤਮਾ ਨੂੰ ਨਹੀਂ ਕੁਝ ਚੰਗਾ ਲੱਗਦਾ ਸੀ ਹੂੰ ਦਵਾਨਾ ਬੂਟੇ ਨਹੀਂ ਪੂਰੀਆਂ ਉਹਦਾਂ ਸੀ ਇਹਨਾਂ ਦੇ ਡੈੜੀ ਦੇ ਵਿਚਾਰੇ ਇਹਦਾਂ ਪਟੰਗਾਂ ਦਾ ਵਾਂਗ ਜਿੱਥੇ ਕਿਸੇ ਨੇ ਦੱਸਣਾ ਉੱਥੇ ਲੈ ਕੇ ਜਾਣਾ ਉਹਨੇ ਧੱਕ ਕੇ ਕਹਿ ਦੇਣਾ ਜਿੱਦ ਦੇ ਮੈਂ ਮਰਿਆ ਉਹਦੇ ਮੇਰਾ ਸਾਹ ਸੌਖਾ ਹੋ ਗਏ ਨੇ ਜ਼ਖਮਾਂ ਦੇ ਵਿੱਚ ਜੀ ਪੈ ਜਾਣੇ ਉਹਨਾਂ ਦੇ ਵਿੱਚ ਸਾਫ਼ ਕਰਨੇ ਅਸੀਂ ਪਟ્રોલ ਪਾ ਪਾ ਕੇ ਕਿਤੇ ਕਿਵੇਂ ਕਰਨਾ ਕਿਤੇ ਕਿਵੇਂ ਕਰਨਾ ਉਦੋਂ ਉਦੋਂ ਵੀ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਕਈ ਤਾਂ ਇਹ ਇੱਥੋਂ ਤੀ ਕਹਿ ਦਿੰਦੇ ਆ ਕਿ ਤੂੰ ਇਹਨੇ ਕਿਹੜਾ ਬਚਨਾ ਤੂੰ ਹੋਰ ਥਾਂ ਜਾ ਵੜਾ ਉਹ ਕਰ ਲਾ ਜੋ ਕਰ ਲਾ ਬਹੁਤ ਕਹਿੰਦੇ ਵੀਰੇ ਮੇਰੇ ਖੁਦ ਭੈਣ ਆ ਭਰਾਵਾਂ ਨੇ ਕਹਿਤਾ ਸੀ ਤੂੰ ਇੱਥੇ ਭੁੱਖੀ ਮਰਦੀ ਆ ਤੂੰ ਕੀ ਲੈਣਾ ਹੂੰ ਤੂੰ ਐਵੇਂ ਕਿਉਂ ਮੈਂ ਕਹਾਂ ਨਹੀਂ ਕੀ ਪਤਾ ਕਿਤੇ ਹੋਰ ਵਿਆਹ ਕਰਾ ਲਾ ਤੂੰ ਇਹਨੂੰ ਛੱਡ ਦੇ ਵੇ ਕਿਹੜਾ ਜਾਂਦਾ ਰਹਿਣਾ ਬਹੁਤ ਕਹਿੰਦੀਆਂ ਵੀਰੇ ਸੋਨੀਆਂ ਪੈਂਦੀਆਂ ਪਰ ਮੇਰੀ ਇਹ ਸੋਚ ਸੀ ਵੀ ਕੀ ਪਤਾ ਮੇਰੀ ਕਿਸਮਤ ਮਾੜੀ ਏ ਕਿ ਮੇਰੇ ਬੰਦੇ ਦੀ ਮਾੜੀ ਮੈਂ ਕਿਉਂ ਛੱਡਣਾ ਹੂੰ ਜੇ ਅੱਜ ਮੈਂ ਛੱਡ ਕੇ ਜਾਉਂਗੀ ਕੀ ਪਤਾ ਮੈਨੂੰ ਗਾਂਹ ਇਦੋਂ ਵੀ ਔਖਾ ਹੋ ਜੇ ਬਿਲਕੁਲ ਪਾ ਇਹ ਸੋਚ ਵੀਰੇ ਰੱਖੀ ਨਹੀਂ ਸੀਗੀ ਚੰਗੇ ਸੋਚ ਤੇ ਚੰਗੀ ਨੀਤ ਨੂੰ ਮਰਦਾਂ ਲੱਗਦੀਆਂ ਨੇ ਤੇ ਅੱਜ ਦੀ ਗੱਲ ਕਰ ਅੱਜ ਕਿੰਨਾ ਸੁਧਾਰ ਆ ਗਿਆ ਘਰ ਵਿੱਚ ਵੀ ਜਿਵੇਂ ਤੁਸੀਂ ਦੱਸਦੇ ਹੋ ਕਿ ਪਹਿਲਾਂ ਇੱਕ ਕਮਰਾ ਹੁੰਦਾ ਸੀ ਉਹਦੇ ਤੋਂ ਗੁਜ਼ਾਰਾ ਕਰਦੇ ਸੀ ਅੱਜ ਨਾਲ ਮੁੰਡੇ ਕਮਾਉਣ ਵਾਲੇ ਹੋ ਗਏ ਹਨਾ ਸਾਰਾ ਲਾਉਣ ਵਾਲੇ ਹੋ ਗਏ ਪਰ ਮੇਰੇ ਪਿੰਡ ਨੇ ਬਹੁਤ ਮੈਨੂੰ ਹੱਲਾਸ਼ੇਰੀ ਦਿੱਤੀ ਹੈ ਉਹਨਾਂ ਨੇ ਕਹਿਣਾ ਵੀ ਕੋਈ ਨਹੀਂ ਪੁੱਤ ਤੇਰੇ ਤੇ ਦਿਨ ਬਦਲ ਨਗੇ ਦੇ ਆਉਣਗੇ ਪਰ ਪ੍ਰਮਾਤਮਾ ਨੂੰ ਜਿਵੇਂ ਮਨਜ਼ੂਰ ਆ ਹੁਣ ਸਾਨੂੰ ਆਏ ਸੀ ਅਸੀਂ ਚੱਲ ਆਪਦਾ ਦੁੱਧ ਬਾਤ ਤੋਂ ਕੰਮ ਚਲਾਵਾਂਗੇ ਕਰਾਂਗੇ ਉਹ ਵੀ ਨਹੀਂ ਹੁਣ ਰੱਬ ਨੂੰ ਮਨਜ਼ੂਰ ਹੋ ਜਾਗਾ ਹੂੰ ਬਿਲਕੁਲ ਹੁਣ ਇਹੀ ਪਸੂ ਤਾਂ ਇੱਕ ਪਰਿਵਾਰ ਜੀ ਬਣ ਜਾਂਦਾ ਬੜਾ ਔਖਾ ਹੁੰਦਾ ਮੈਂ ਲੱਖੇ ਨੂੰ ਕਹਾਂ ਮੈਂ ਫੋਟੋ ਫੋਟੋ ਖਿੱਚੀ ਕਹਿੰਦਾ ਮੈਂ ਤਾਂ ਘਰੋਂ ਬਾਹਰ ਨਿਕਲ ਗਿਆ ਸੀ ਮੇਰਾ ਤਾਂ ਇੰਨਾ ਮਨ ਔਖਾ ਸੀ ਤਾਂ ਗਾਂ ਉਹਦੇ ਹੀ ਕਹਿੰਦਾ ਮੰਮੀ ਮੈਂ ਨਹੀਂ ਘਰੇ ਰਹਿਣਾਗਾ ਮੈਨੂੰ ਨਾ ਵਿਖਾਈ ਤਾਂ ਬਹੁਤ ਰੋਇਆ ਵਿਚਾਰਾ ਇੱਥੇ ਬਹਿ ਕੇ ਇੰਨਾ ਮਸਾਂਵਰਾ ਆਇਆ ਸੀ ਹੂੰ ਲੱਖੇ ਖਰੀਦ ਕੇ ਵੀ ਤੁਸੀਂ ਲਿਆਏ ਸੀ ਇਹ ਗਾਈਆਂ ਹਾਂਜੀ ਬਈ ਮੈਂ ਹੀ ਖਰੀਦ ਕੇ ਲਿਆੰਦੀ ਸੀ ਹੂੰ ਮਤਾ ਪਸ਼ੂਆਂ ਦਾ ਪਹਿਲਾਂ ਕਰਦੇ ਉਹ ਕਹਿੰਦੇ ਹੀ ਵੀ ਰਹਿੰਦੀ ਪਸ਼ੂ ਪਹਿਲਾਂ ਵੇਚੇ ਹੋਏ ਸੀਗੇ ਆਪਣੇ ਹੂੰ ਉਹ ਮੈਂ ਨਾਲ ਖੇਡਦਾ ਕਰਕੇ ਮੈਂ ਚੱਲ ਬਾਈ ਕਰਦੇ ਘਰੇ ਰਾਵਾਂ ਚੱਲ ਪੱਠੇ ਲਿਆ ਆਇਆ ਕਰਾਂਗੇ ਮਗਰ ਮਾਦਾਰੀ ਕਰੇ ਸਾਹਮਲਿਆ ਕਰਨਗੇ ਪਉ ਚੱਲ ਆਪਦਾ ਕੰਮ ਆਣਾ ਬਾਈ ਨਾਲ ਕਰੇ ਖਰਾਕ ਹੋ ਜੂਗੀ ਵਧੀਆ ਹੂੰ ਅਣ ਦੂਦਰਾ ਸਰਕਲ ਚੱਲੀ ਜਾਊਗਾ ਬਿਲਕੁਲ ਤੇ ਉਹ ਰਾਤ ਬਣੋ ਕੋ ਹੋਰੀ ਮੰਝੋ ਸੀਗਾ ਬਾਈ ਤਾਂ ਤਾਂ ਪਤਾ ਹੀ ਨਹੀਂ ਸੀ ਵੀ ਆਹ ਗੱਲ ਇਦਾਂ ਹੋ ਜਾਣੀ ਆ ਬਹੁਤ ਔਖਾ ਹੋ ਜਾਂਦਾ ਇੱਕ ਇੱਕ ਤਾਂ ਪੈਸਾ ਦਾ ਨੁਕਸਾਨ ਹੋ ਗਿਆ ਜਿਹੜਾ ਲੋਨ ਲਿਆ ਸੀ ਉਹ ਜਿਹੜਾ ਇੱਕ ਪਰਿਵਾਰ ਦਾ ਮੈਂਬਰ ਗਿਆ ਉਹ ਵੱਖਰਾ ਇਹ ਤੁਹਾਡੇ ਚੱਕਰ ਵਾਲੇ ਵੀ ਬਾਈ ਮਗਰੋਂ ਪੈਸੇ ਮੰਗਦੇ ਆ ਕਿ ਜ ਲੈ ਕੇ ਜਾਣੀ ਤਾਂ ਬਾਈ ਇੰਨੇ ਪੈਸੇ ਦੇ ਦੋ ਕੋਈ ਬਹੁਤ ਜ਼ਿਆਦਾ ਘਾਟਾ ਬਈ ਘਰ ਦੀ ਜੀ ਹੁੰਦੀ ਜਾਂ ਘਰੇ ਵੀ ਕੋਈ ਘਰ ਦੀ ਖੇਤੀ ਹੋਏ ਤਾਂ ਉਹ ਚੀਜ਼ ਅਲੱਗ ਆ ਬਈ ਹਨਾ ਜੇ ਆਪਾਂ ਮੁੱਲ ਲਈ ਹੋਏ ਉਹ ਹੀ ਲਈ ਹੋਏ ਮਹੀਨਾ ਵੀ ਨਾ ਹੋਇਆ ਦੱਸ ਦੇਣਾ ਕੋਈ ਹੁਣ ਹਨਾ ਉਹਦਾ ਔਖ ਹੁੰਦਾ ਕਾ ਨਿੱਕੀ ਬੱਚੀ ਆ ਵਿਚਾਰੀ ਦਸਾਂਦਰਾਂ ਦੀ ਅੱਛਾ ਵੀ ਹੁਣੇ ਦੁੱਧ ਦਾ ਦੂਜੇ گاਮਾਂ ਦਾ ਭੇਜਣਾ ਪੈਂਦਾ ਬਈ ਹਮ ਆ ਸਾਡਾ ਇਹ ਪਸ਼ੂ ਵਾਲੇ ਪਾਸੇ ਬੈਠਣ ਦਾ ਵੀ ਮਕਸਦ ਇਹੀ ਸੀ ਕਿ ਮੇਨ ਲੋਨ ਲੈ ਕੇ ਗਾਵਾਂ ਲਈਆਂ ਉਹ ਵੀ ਮਰ ਗਈਆਂ ਨਿੱਕੇ ਜੀ ਤੁਸੀਂ ਬੱਚੀ ਵੇਖ ਸਕਦੇ ਹੋ ਕਿ ਉਸੇ ਦੀ ਬੱਚੀ ਹੈ ਜਿਹਨੂੰ ਹੁਣ ਇਹਨੂੰ ਪਾਸੋਂ ਦੁੱਧ ਪਿਆ ਕੇ ਪਾਲਣ ਵਾਲੇ ਇੱਕ ਮਾਂ ਦਾ ਸਿਰ ਤੇ ਨਾ ਹੋਣਾ ਇੱਕ ਜਾਨਵਰਾਂ ਨੂੰ ਵੀ ਪਤਾ ਹੁੰਦਾ ਕਿ ਕਿਵੇਂ ਆ ਬੰਦ ਕਰ ਲਈ ਲੱਖੇ ਖੇਡਣ ਵਾਲਾ ਬਈ ਨਾਲ-ਨਾਲ ਫਿਰ ਕੰਟੀਨਿਊ ਹੈਗਾ ਹੁਣ ਕਿਉਂਕਿ ਉਧਰ ਤਾਂ ਸ਼ੁਰੂ ਕਰੋ ਆ ਤਾਂ ਜਿਹੜਾ ਕੋ ਸੋਨਾ ਸੀ ਹੋ ਹੀ ਗਿਆ ਕਰੇ ਹੈਗਾ ਬਈ ਜਾਣਾਂ ਦਾ ਨਹੀਂ ਕੱਲ ਮੈਂ ਇੱਥੇ ਮੈਚ ਸੀ ਆਪਣੇ ਚੂੜ ਜੱਕ ਹੂੰ ਤੇ ਪਹਿਲਾਂ ਜਾਣ ਦਾ ਕੋਈ ਨਹੀਂ ਪ੍ਰੋਗਰਾਮ ਸੀਗਾ ਤੇ ਉਹ ਗਾਂ ਇੱਕ ਤੋਂ ਦੱਸਿਆਗਾ ਜਿਹੜੀ ਦੀ ਪਰਸੋਂ ਡੈਥ ਹੋਈ ਆ ਉਹ ਬੈਂਕ ਵਾਲੇ ਕਹਿੰਦੇ ਆਵਾਂਗੇ ਇੱਕ ਵਾਰੀ ਕਹਿੰਦੇ ਵੀ ਵੇਖ ਕੇ ਜਾਵਾਂਗੇ ਇਹਦੇਆਂ ਫੋਟੋ ਫੋਟੋਆਂ ਸੈੱਟ ਕਰ ਲਿਆਵਾਂਗੇ ਡਿਪੀਮੇ ਵਾਲੇ ਹੁੰਦੇ بیمਾ ਹੋਇਆ ਹੁੰਦਾ ਪਰਸੋਂ ਆਣਾ ਹੂੰ ਤੇ ਉਹ ਦੋ ਵਾਰੋਂ ਫੋਟੋਆਂ ਖੱਟ ਕੇ ਲੈ ਗਿਆ ਕੋਈ ਬਈ ਆਉਦੀ ਜਿਹੜੀ ਕਾਰਵਾਈ ਕਰਕੇ ਅਈ ਵਾਰ ਕਹਿੰਦੇ ਉਹ ਚੱਕ ਚਿਕਾਗੋ ਇਹਨੂੰ ਹਨਾ ਨਾ ਨੂੰ ਵੀ ਯਾਰ 24 ਘੰਟੇ ਬੰਦਾ ਆਵੇ ਚ ਰਹਿਦਾ ਕੋਲੇ ਵੇਖ ਕੇ ਮਨ ਹੋਰ ਔਖਾ ਹੁੰਦਾ ਜਦੋਂ ਆਪਾਂ ਬਾਹਰ ਹੁੰਨੇ ਹਨਾ ਬਈ ਜਾਨਵਰ ਆ ਗਏ ਆਪ ਨੂੰ ਵੇਖਦਾ ਜਾਂ ਲਾਬ ਦੇ ਵੀ ਮਾਨ ਚ ਆਉਂਦੀ ਵੀ ਬੇਰੀ ਚੀਜ਼ ਖੜੀ ਹੈ ਹਨਾ ਵੀ ਪਿਆਰ ਕਰਦੇ ਜਾਨਵਰ ਦਾ ਬੰਦੇਰ ਵੱਧ ਪਿਆਰ ਕਰਦੇ ਆ ਬਈ ਉਹ ਜੋ ਪਰਸ ਬਿਮਾਰ ਸੀ ਉਹਨੂੰ ਮੈਂ ਬੁੱਕਲ ਜੀ ਦੇ ਲੈ ਕੇ ਬੈਠਾ ਨਾ ਪਾਣੀ ਪਿਆ ਰਿਹਾ ਆ ਅੱਖਾਂ ਬਲੋਸ ਤੱਕਾ ਮੂੰਹ ਸੈਰ ਬਲੋਸ ਦਾ ਉਹ ਸਾਲਾ ਵੇਖਿਆ ਹੀ ਨਹੀਂ ਜਾਂਦਾ ਸੀਗਾ ਵੀ ਐਵੇਂ ਜਿਵੇਂ ਮਾਨ ਜਿਹੜਾ ਹੋਰ ਮੈਂ ੱਟਕੇ ਨਾਲ ਹੀ ਉੱਥੇ ਹੁਣ ਵੀ ਉੱਠੋ ਹੁਣ ਵੀ ਉੱਠੋ ਆਇਆ ਜੇ ਹੁੰਦਾ ਉੱਗਿਆ ਮੇਰਾ ਉਹਦੀ ਵਿਚਾਰੀ ਦੇ ਘਰ ਦੇ ਉਧਰ ਹੁੰਦੇ ਸੀਗੇ ਜਦੋਂ ਪਈ ਸੀ ਤੇ ਮੈਂ ਮੇਰਾ ਮੂੰਹ ਨੰਗਾ ਕਰਕੇ ਐ ਕਾਲੀ ਤੂੰ ਉੱਠ ਖੜ ਬੱਤਦਾ ਐ ਪਈਆਂ ਤੂੰ ਤੇਰੀ ਬੱਚੀ ਆ ਮੈਂ ਕਹਾਂ ਐ ਤੇ ਮੈਂ ਕੱਲ ਫਿਰ ਤਾਂ ਕਰਕੇ ਮੈਂ ਟੂਰਨਾਮੈਂਟ ਤੇ ਉੱਠ ਗਿਆ ਬਈ ਮੈਂ ਕਹਾਂ ਮੇਰੇ ਤੋਂ ਨਹੀਂ ਵੇਖਣਾ ਮम्मी ਤੁਸੀਂ ਝਕਾ ਦਿਓ ਜੀ ਮਨ ਬਦਲ ਜਾਂਦਾ ਉਹਦੇ ਨਾਲ ਆਹ ਬਈ ਬਿਨਾ ਗੱਲ ਤਾ ਹੀ ਜਾੜਾ ਬਈ 60 70 ਕੋ ਮੀਟਰ ਮੈਂ ਕਹਾਂ ਨਹੀਂ ਆ ਸਕਦਾ ਧਰੇ ਨਹੀਂ ਜਾਣਾ ਮੈਂ ਵੇਖਿਆ ਨਹੀਂ ਜਾਣਾ ਹਣਾ ਮਾਦਾ ਜਿਵੇਂ ਤੁਸੀਂ ਗੱਲ ਕਰਦੇ ਸੀ ਕਿ ਜਦੋਂ ਜਿਹਨੂੰ ਫੀਟੀਆਂ ਪੈ ਜਾਣ ਉਹਨੂੰ ਫੀਟੀਆਂ ਪੈਂਦੀਆਂ ਹੀ ਆਉਂਦਗਾ ਉਹਨੂੰ ਸਮੱਸਿਆ ਆਉਂਦਗੀ ਰਹਿੰਦੀ ਹੈ ਕਦੇ ਹੋਰ ਵੀ ਘੱਟ ਨੁਕਸਾਨ ਝੱਲੇ ਹੋਣੇ ਆ ਬਹੁਤ ਵੀਰੇ ਘਾਟੇ ਘਾਟਿਆਂ ਦੀ ਵੀ ਤੁਹਾਨੂੰ ਦੱਸ ਦਿੰਨੀ ਆ ਨਾ ਮੈਂ ਹੁਣ ਕੈਮਰੇ ਦੇ ਮੂਰੇ ਕਹਿਣਾ ਤਾਂ ਨਹੀਂ ਚਾਹੁੰਦੀ ਸੀਗੀ ਪਰ ਕਿਸੇ ਨੇ ਸਨਮਾਨਤ ਕਰਤਾ ਵੀ ਲੱਖੇ ਤੈਨੂੰ ਅਸੀਂ ਸਨਮਾਨਤ ਕਰਦੇ ਆ ਅਸੀਂ ਘੋੜੀ ਨਾਲ ਸਨਮਾਨਤ ਕਰਨਾ ਘੋੜੀ ਲਿਆਂਦੀ ਲੱਖੇ ਨੇ ਹੂੰ ਘੋੜੀ ਲਿਆ ਕੇ ਮੁੜ ਕੇ ਉਹ ਬੰਦੇ ਨੇ ਪੈਸੇ ਨਹੀਂ ਦਿੱਤੇਗੇ ਜੀ ਤੋਂ ਉਹਨਾਂ ਨੇ ਲਈ ਸੀ ਲਈ ਸੀ ਹਾਂਜੀ ਹੂੰ ਮੁੜ ਕੇ ਖੜੇ ਪੈਰ ਅਸੀਂ ਕਿਸੇ ਤੋਂ ਫੜ ਕੇ ਪੈਸੇ ਉਹ ਘੋੜੀ ਵਾਲੇ ਨੂੰ ਦੇ ਕੇ ਆਂਦੇ ਉਹ ਕਰੇ ਵਾਧੂ ਦਾ ਸਾਡੇ ਕਲੇਸ ਪਿਆ ਨਾਲੇ ਤਾਂ ਮੁੱਲੀ ਖਰੀਦ ਨਹੀਂ ਪੈਗੀ ਤੁਹਾਨੂੰ ਉਹ ਨਹੀਂ ਪੈਗੀ ਘੋੜੀ ਇਹ ਸਨਮਾਨ ਵਾਲੇ ਨਾਲ ਆ ਜਾਂਦੇ ਆ ਉਹ ਤੁਹਾਨੂੰ ਕੋਈ ਪੈਸੇ ਮੰਗੇ ਘੋੜੀ ਅਸੀਂ ਘਾਟਾ ਪਾ ਕੇ 32000 ਦੀ ਘੋੜੀ ਅਸੀਂ ਵੇਚ ਕੇ ਤੇ ਫੇਰ ਅਗਲੇ ਦੇ ਪੈਸੇ ਦਿੱਤੇ ਦੁਆਰਾ ਅੱਜ ਕੱਲ ਮੈਂ ਕਹਿੰਨੀ ਆ ਵੀ ਜਿਹੜੇ ਲੋਕ ਆਪਦਾ ਨਾਂ ਕਮਾਉਂਦੇ ਆ ਉਹ ਫੋਕੀ ਨਾ ਉਹ ਸੌਤ ਪ੍ਰੋਮੋਟਰ ਕੱਲੇ ਹੁੰਦੇ ਹਵਾ ਕਰ ਦਿੰਦੇ ਆ ਵੀ ਅਸੀਂ ਜੀ ਪੁਲਾਨਾ ਸਨਮਾਨ ਕਰਤਾ ਨਾ ਕਿ ਕਿਸੇ ਬੱਚੇ ਨੂੰ ਮਾਨ ਸਨਮਾਨ ਤਾਂ ਦਿੰਦੇ ਵੀ ਉਹਨੂੰ ਗਰਾਊਂਡ ਦੇ ਵਿੱਚ ਹੀ ਦੇਣ ਭਲਾ ਘੱਟ ਦੇ ਦੇਣ ਹਾਂ ਪਰ ਐਵੇਂ ਫੋਕੀ ਵਾਵਾ ਨਾ ਘਟਣ ਬਿਲਕੁਲ ਘਰ ਦੇ ਸਿਸਟਮ ਹੁਣ ਉਹ ਇੰਨਾ ਕਿ ਸਰਕਲ ਹੁੰਦਾਗਾ ਕਿਵੇਂ ਸੈਟਿੰਗ ਕਰਨੀ ਆ ਇਹ ਤਾਂ ਨਾ ਪੋਸਟਰ ਲਵਾ ਕੇ ਕੱਲਾ ਪਾਸੇ ਹੋ ਜਾਂਦੇ ਆ ਲੱਗੇ ਗੱਲ ਨਹੀਂ ਕੀਤੀ ਉਹਨਾਂ ਨਾਲ ਬਾਈ ਗੱਲ ਬਈ ਕੀਤੀ ਯਾਰ ਮਰੇ ਮੁਕਰਿਆ ਤੁਹਾਨੂੰ ਬਰਾ ਕੀ ਹੁੰਦਾ ਨਾ ਬਈ ਜਾਂ ਲਾਰੇ ਲਾਈ ਜਾਂਦੇ ਰਹਿੰਦੇ ਆ ਵੀ ਅੱਜ ਕੱਲ ਨੂੰ ਹਮ ਹੈ ਨਹੀਂ ਬਾਈ ਯਾਰ ਕਹਿਣਾ ਕਿਸ ਨੂੰ ਕੋਸ ਕਰਨਾ ਬਸਣਾ ਸਵਾਦ ਵਾਲੀ ਗੱਲ ਨਹੀਂ ਹੈਣੀ ਬਈ ਯਾਰ ਹਮ ਕਿਤੇ ਹੈ ਨਹੀਂ ਸੁਵਾਜ ਜਾਈ ਹੈ ਨਹੀਂ ਬਈ ਹੁਣ ਕੀ ਨੇ ਕੀ ਕਹਿ ਦੇਣਾ ਕੀ ਕਰ ਦੇਣਾ ਮੋਕੇ ਜੀ ਬਦਲ ਲੱਗਦਾ ਇਹ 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 ਗੱਲਾਂ ਤੋਂ ਖਿਡਾਰੀ ਵੀ ਕਿਤੇ ਨਾ ਕਿਤੇ ਅਸੀਂ ਲੋਪ ਕਰ ਦਾਂਗੇ ਐਫ ਜੇ ਪ੍ਰਮੋਟਰਾਂ ਦੀ ਵਜ੍ਹਾ ਕਰਨਾ ਕੱਲ ਨੂੰ ਨਮਾ ਯੁੱਧ ਕਿੱਥੇ ਖੇਡਣ ਲਈ ਅੱਗੇ ਹੋਊਗਾ ਵੀ ਆਹ ਕੁਝ ਹੁੰਦਾ ਉਹ ਤਾਂ ਵੀਰੇ ਘਰੋਂ ਚੱਕ-ਚੱਕ ਬੱਚੇ ਨੇ ਖਾਈ ਜਾਣਾ ਪ੍ਰਮੋਟਰਾਂ ਨੇ ਹੱਲਾਸ਼ੇਰੀ ਦੇ ਦੇਣੀ ਅਸੀਂ ਤੁਹਾਨੂੰ ਆਹ ਕਰ ਦਾਂਗੇ ਆਹ ਕਰ ਦਾਂਗੇ ਨਾਲੇ ਤਾਂ ਹਰ ਇੱਕ ਦੇ ਘਰੇ ਲੜਾਈ ਪੈਂਦੀ ਆ ਹੂੰ ਅਗਲਾ ਹੁਣ ਬੱਚੇ ਕੋਈ ਕਿਸੇ ਜੋਗਰਾ ਹੁੰਦਾ ਕੋਈ ਨਹੀਂ ਹੁੰਦਾ ਨਾ ਖਰਾਕ ਵੀ ਖਾਣੀ ਹੁਣ ਕੱਲੇ ਰੁੱਖੇ ਰੋਟੀਆਂ ਖਾ ਕੇ ਤਾਂ ਬੱਚਾ ਖੇਡ ਹੀ ਨਹੀਂ ਸਕਦਾਗਾ ਬਿਲਕੁਲ ਜੀ ਹਾਂ ਜੀ ਉਹ ਪੈਸਾ ਕਰੋ ਘਰ ਖਾ ਖਵਾਉਣਾ ਪੈਂਦਾ ਫਿਰ ਕਿਤੇ ਜਾ ਕੇ ਨਾ ਬਣਦਾ ਪਰ ਇਹ ਤਾਂ ਵਿਚਾਰੇ ਨੇ ਘਰ ਵੀ ਨਹੀਂ ਖਾਦਾਗਾ ਹੂੰ ਜਿੰਨੀ ਜੋ ਗਰਾਵ ਦੇ ਉਹਨਾਂ ਖੇੜਿਆ ਹੁੰਦਾ ਇਹਦਾ ਤਾਂ ਬਚਪਨ ਵੀ ਹੁਣ ਐ ਕਹਿ ਦਈਏ ਕਿ ਉਹ ਉਵੇਂ ਹੀ ਰੁਲ ਗਿਆ ਬਚਪਨ ਦੇ ਵਿੱਚ ਬੱਚਿਆਂ ਨੂੰ ਖੁੱਲੀ ਖਰਾਕ ਮਿਲੀ ਹੋਵੇ ਤਾਂ ਫੇਰ ਹੀ ਜਾਂਦਾ ਪਰ ਹਜੇ ਵੀ ਇਹਦੀ ਗੇਮ ਵਧੀਆ ਹੂੰ ਸਾਰੇ ਕਿੰਨੇ ਕਿਵੇਂ ਕੀ ਖੇਡਦੇ ਹੋ ਬਾਈ ਬਜਨੀ ਜਾਂ ਰੀਡਰ ਹੋ ਜਾਂ ਜਾਫੀਓ ਕੀ ਹੈ ਗੇਮ ਰੀਡਰਾਂ ਬਾਈ ਮੈਂ ਪਹਿਲਾਂ ਬਾਈ ਨਹੀਂ ਖੇਡੀ ਥੋੜਾ ਟਾਈਮ ਉਦੋਂ ਤਾਂ ਉਹਦਾ ਮਨ ਪੰਜੀ ਨਾਲ ਹੀ ਖੇਡਦੇ ਨੂੰ ਬਈ ਪਹਿਲਾਂ ਅਸੀਂ ਤੁਹਾਨੂੰ ਬੜਾ ਹੌਲੀ ਹੌਲੀ ਬੰਦਾ ਜਾਂਦਾ ਹੈ ਨਾ ਹੂੰ 65 70 75 ਬਈ ਹੁਣ ਅਸੀਂ ਕੀ ਓਪਨ ਤੇ ਖੇਡਣ ਲੱਗਿਆਈਗਾ ਬਈ ਤੇ ਬਸ ਅਸੀਂ ਹੂੰ ਤਾਂ ਕਰਕੇ ਹੁਣ ਅਸੀਂ ਬਸ ਕਵੀਲਦਾਰਾਂ ਦੀਆਂ ਵਾਲੀਆਂ ਟੈਨਸ਼ਨਾਂ ਵੱਧ ਗਈਆਂ ਵਧੀਆ ਖੇਡਣ ਲੱਪੇ ਹੁਣ ਵੀ ਵਧੀਆ ਖੇਡਦਾ ਐ ਨਹੀਂ ਗੱਲ ਗਈ ਕਿਤੇ ਕਿਤੇ ਕੋਈ ਨਾਲ ਦੇ ਕਹਿੰਦੇ ਲੋਕ ਦਿਮਾਗ ਤੇ ਕੋਈ ਬੋਝ ਹੁੰਦਾ ਵੀ ਕਰ ਦੀ ਟੈਨਸ਼ਨ ਹੁੰਦੀ ਬਈ ਸੌ ਲੈਣ ਦੇ ਬੰਦੇ ਟੈਨਸ਼ਨ ਹੁੰਦੀ ਨਾ ਯਾਰ ਮੈਂ ਐਂ ਕਰਨਾ ਮੇਰਾ ਕਰ ਦਾ ਕੰਮ ਪਾ ਜਾ ਐਂ ਬਿਲਕੁਲ ਉਹਰ ਬੰਦਾ ਦਿਮਾਗ ਅੰਦਾ ਭਈ ਗਰਾਊਂਡ ਚ ਹੁੰਦਾ ਅਦਾ ਘਰੇ ਹੁੰਦਾ ਅਦਾ ਹੀ ਕਿਤੇ ਹੋਰ ਗਾਂ ਫਿਰਦਾ ਹੁੰਦਾ ਹਨਾ ਮੋਜਰ ਕੀ ਉਜਲੀ ਧਿਆਨ ਰਹਿੰਦਾ ਉਥੇ ਭਈ ਛੱਟ ਫੇੜਦਾ ਵੀ ਡਰ ਰਹਿੰਦਾ ਨਾਲ ਦੇ ਕਹਿੰਦੇ ਆ ਤੂੰ ਸੁੱਕੀ ਜਾਂ ਨਾ ਤੂੰ ਕਿ ਪਹਿਲਾਂ ਅੰਦਰ ਸਰੀਰ ਪਾਰਾ ਸੀ ਆ ਤੂੰ ਕੋਈ ਨਸ਼ਾ ਪਤਾ ਤਾਂ ਨਹੀਂ ਕਰ ਲਾ ਪਿਆ ਕਦੇ ਤੂੰ ਆ ਇਹੋ ਹੀ ਰਿਆ ਨਾ ਪਰ ਕਿਸੇ ਨੇ ਕਿਦੇ ਅੰਦਰ ਵੜ ਕੇ ਥੋੜੀ ਦੇਖਿਆ ਭਈ ਅਗਲੇ ਕੀ ਚੱਲ ਜੀ ਜਾਂਦਾ ਅੰਦਰ ਹਨਾ ਮੰਨਦੇ ਸਹੀ ਗੱਲ ਆ ਲੋਕਾਂ ਨੂੰ ਸਿਰਫ ਉਹ ਗਰਾਊਂਡ ਚ ਖੜਾ ਬੰਦਾ ਦਿਖਦਾ ਗਰਾਊਂਡ ਚ ਖੜਾ ਦਿਸ ਗਿਆ ਵੀ ਬੰਦਾ ਵੀ ਸੁੱਕਿਆ ਤੋਂ ਹਣ ਸਾੜਿਆ ਵੀ ਆ ਹੀ ਨਹੀਂ ਵੇਖਿਆ ਵੀ ਅੰਦਰ ਬੰਦੇ ਦੀ ਕੀ ਤ ਕੀ ਗੱਲ ਦੀ ਸੋਚਣਾ ਬਾਈ ਕਿ ਇਹ ਚੰਗਾ ਤਾਂ ਕਹਿਣਾ ਨਹੀਂ ਵੀ ਜਲ ਤੂੰ 10000 ਗੱਲ ਬਾਤ ਆਦਾ ਕੋਈ ਅੱਗੋ ਮਾੜਾ ਹੀ ਕਹਿੰਦੇ ਆ ਵੀ ਤੇਰਾ ਦਿਮਾਗ ਉਲੱਤਾਂ ਫੜਾ ਤਾ ਨਾ ਜਾ ਕੇ ਜਾਂ ਬੱਸ ਵੀ ਗੱਲ ਤਾਂ ਅੱਜ ਤੂੰ ਆਏ ਨਹੀਂ ਕੀਤਾ ਯਾਰ ਸਹੀ ਗੱਲ ਹੈ ਅੰਦਰ ਬਾੜ ਕੇ ਕੋਈ ਗੇਦ ਨਹੀਂ ਵੇਂਦਾ ਬਈ ਆ ਤੇ ਬੰਦੇ ਅੰਦਰ ਕੀ ਚੱਲੀ ਜਾਂਦਾ ਇੱਕ ਗੱਲ ਮੈਂ ਹੋਰ ਵੇਖਿਆ ਕਬੱਡੀ ਵਾਲੇ ਯਾਰ ਇੰਨਾ ਕੀ ਕਾਹਤੋਂ ਬੋਲਦੇ ਆ ਵੀ ਗੱਲ ਮੇਰੀ ਮੈਨੂੰ ਮੈਂ ਸਵਾਲ ਸ਼ਾਇਦ ਵੱਡਾ ਹੋ ਜਾਂਦਾ ਤੂੰ ਥੋੜੇ ਸ਼ਬਦਾਂ ਚ ਜਵਾਬ ਦੇ ਦੇ ਨਾ ਬੱਸ ਬਈ ਤੁਹਾਨੂੰ ਪਤਾ ਯਾਰ ਬੋਲਣ ਜੋਗੇ ਛੱਡ ਦੇ ਨਹੀਂ ਗੇ ਲੋ ਕਬੱਡੀ ਵਾਲੇ ਨੇ ਕਿਹਾ ਉਹ ਬੱਸ ਬਈ ਐਨੀ ਹੂੰ ਇਹ ਪ੍ਰੋਮੋਟਰਾਂ ਕਰਕੇ ਤਾਂ ਨਹੀਂ ਲੱਗਦਾ ਨਹੀਂ ਨਹੀਂ ਬਈ ਪ੍ਰੋਮੋਟਰ ਪੰਜੇ ਮੰਗ라 ਵੀ ਕੋਈ ਜਾਣੀ ਹੁੰਦੇ ਆ ਬਈ ਚੱਲ 100 ਬੰਦੇ 100 ਬੰਦੇ ਮਗਰ ਇੱਕ ਮੰਦੰ ਮਾੜਾ ਵੀ ਹੁੰਦਾ ਹਨ ਹੂੰ ਪਰ ਉਹ ਇੱਕੋ ਮਾੜਾ ਕਹਿੰਦੇ ਸਾਰਿਆਂ ਨੂੰ ਲੀਕ ਲਾ ਜਾਂਦਾ ਚਲੋ ਕਹਿੰਦੇ ਹੁੰਦੇ ਨਾ ਵੀ ਇੱਕ ਮੱਝ ਲਿਬੜੀ ਹੋਵੇ ਬਈ ਸਾਰਿਆਂ ਨੂੰ ਲਵੇਟ ਦਿੰਦੀ ਉਹ ਗੱਲ ਬਣ ਜਾਂਦੀ ਆ ਪਰ ਨਹੀਂ ਬੰਦੇ ਬਹੁਤ ਵਧੀਆ ਵਧੀਆ ਘੈਂਟ ਘੈਂਟ ਬੰਦੇ ਪਏ ਆ ਜਿਨ੍ਹਾਂ ਨੇ ਬਈ ਹੂੰ ਆਪ ਦਾਰ ਖੂਕੇ ਦੂ ਜੇ ਪਲੇਅਰ ਬਣਾਏ ਹੋਏ ਕਿੰਨੇ ਕਿੰਨੇ ਪਲੇਅਰ ਬਣਾਏ ਹੋਏ ਕਿੰਨੀ ਸਪੋਰਟ ਕਰਦੇ ਬੰਦੇ ਆ ਸਰ ਵੀ ਪਰ ਜਿਹੜਾ ਐਵੇਂ ਕਹਿੰਨ ਉਹ ਧੋਖੇ ਜਿਹਾ ਰੱਖਣਾ ਵੀ ਉਹ ਨਹੀਂ ਜਾਇਦਾ ਵੀ ਸਪੱਸ਼ਟ ਗੱਲ ਕਰਦੇ ਹੋ ਜਿਹੜੀ ਹੁੰਦੀ ਆ ਕਿ ਉਹਨਾਂ ਨੂੰ ਲਾਈ ਜਾਣੇ ਬਈ ਐਵੇਂ ਅੱਜ ਨਹੀਂ ਕੱਲ੍ਹ ਹੀ ਉਹਦੇ ਨਾਲ ਦਾ ਜਵਾਬ ਦਿੱਤਾ ਹੀ ਜੰਗਾ ਬਈ ਬੰਦਾ ਹੱਸਦਾ ਹੋਏ ਹੋਰ ਹੱਲ ਕਰ ਲਵੇ ਹੂੰ ਬਿਲਕੁਲ ਮਾੜਾ ਕਿਵੇਂ ਦੇਖਦੇ ਹੋ ਕਿ ਅੱਜ ਚਲੋ ਠੀਕ ਹੈ ਕਿ ਇੱਕ ਮਾੜਾ ਵਕਤ ਤਾਇਆ ਪਰ ਇਹ ਵੀ ਕਹਿ ਰਹੇ ਨੇ ਕਿ ਪਿਛਲੇ ਵਕਤ ਨਾਲੋਂ ਤਾਂ ਅਜੇ ਬਹੁਤ ਬਿਹਤਰ ਆ ਮੇਰੇ ਅੱਗੇ ਨਾਲੋਂ ਤਾਂ ਕੁਝ ਸੁਧਾਰ ਹੈਗਾ ਚਲ ਬੱਚੇ ਕਮਾਉਂਦੇ ਆ ਆਪ ਦਾ ਸੁਖੀ ਖਾਣੇ ਨੂੰ ਮੈਂ ਰੋਟੀ ਦਾ ਘਰੇ ਬੈ ਕੇ ਖਾਣੀ ਆ ਹੂੰ ਉਹ ਵਕਤ ਨਾਲੋਂ ਤਾਂ ਚੰਗਾ ਕਿ ਜਦੋਂ ਕਮਾਉਣ ਆਸਤੇ ਘਰੋਂ ਬਾਹਰ ਨਿਕਲਦੇ ਵੇ। ਵਕਤ ਚੰਗਾ ਆ ਗਿਆ ਚਲ ਫੇਰ ਵੀ ਬੰਦਿਆਂ ਦੀ ਜਿਹੜੀ ਘਾਟ ਪਿੱਛੇ ਦੀ ਆਪਾਂ ਨੂੰ ਭੈਣ ਭਰਾਵਾਂ ਦੀ ਘਾਟ ਰੜਕਦੀ ਏ ਬੰਦੇ ਦੀ। ਹੂੰ। ਪਰ ਉਹ ਤਾਂ ਨਹੀਂ ਰੱਬ ਪੂਰੀ ਕਰ ਸਕਦਾ। ਨਾ ਇਹ ਤਾਂ ਇੱਕ ਉਹ ਨਾ ਲੱਗਿਆ ਵਾ ਵੀਰੇ ਸਰੀਰ ਨੂੰ ਸਾਰੀ ਦਿਹਾੜੀ ਧੁੱਕੀ ਜਾਂਦੇ ਆ। ਸਹੀ ਗੱਲ ਆ ਇਹ ਕਹਿਦਗੇ ਕਿ ਜੇ ਅੱਜ ਲੱਖੇ ਦਾ ਪਿਓ ਹੁੰਦਾ ਉਹ ਵੀ ਵੇਖ ਲੈਂਦਾ ਕਿ ਅਸੀਂ ਅੱਜ ਸੌਖੀ ਰੋਟੀ ਖਾਣ ਜੋਗੇ ਹੋ ਗਏ ਆ। ਜਾਂ ਇਹ ਕਹਿਦਗੇ ਕਿ ਉਹਨਾਂ ਨੇ ਵੇਖਣਾ ਹੀ ਨਹੀਂ ਸੀ ਆਹ ਕੁਝ। ਆ ਇਹ ਦੋਨਾਂ ਦੇ ਆਏ ਆਉਂਦਾ ਵੀ ਉਹਨਾਂ ਨੇ ਕਹਿਣਾ ਹਾਏ ਆਪਣੇ ਇਨਵੈਕਟਰ ਆਪਾਂ ਲਵਾਵਾਂਗੇ ਕਿ ਆਪਾਂ ਫਲਾਨੀ ਚੀਜ਼ ਲਾਵਾਂਗੇ ਆਪਣੇ ਕਦੋਂ ਆਏ ਹੋਊਗਾ ਵਿਚਾਰੇ ਨੇ ਉਹ ਤਾਂ ਆਸਾਂ ਕਰਦੇ ਤੁਰ ਗਿਆ ਹੂੰ ਅਸੀਂ ਪੰਜ ਜੀ ਹੁੰਦੇ ਗਏ ਬਈ ਘਰ ਤੇ ਸਾਰੇ ਉਦੋਂ ਇਕੱਠੇ ਬ੍ਰਾ ਮਮੀ ਡੈਡੀ ਤੇ ਦਾਦੀ ਵੀਰੇ ਸਾਡੇ ਇੱਕ ਪੱਖਾ ਹੀ ਹੁੰਦਾ ਈ ਸ਼ਰਗਨ ਵਾਲਾ ਹੂੰ ਜਦ ਦਾਦੀ ਵਾਲਾ ਪੱਖਾ ਵਾਹਦੇ ਵੇਲਾ ਡੈਡੀ ਦੇ ਨਾਲ ਜਾ ਹੁੰਦੇ ਤੇ ਉਹਨੇ ਜਿਵੇਂ ਆਹ ਲਾਸਟ ਦੇ ਪਹਿਣਾ ਹਨਾ ਮੁੰਜਾ ਮੂਰੇ ਮੇਰਾ ਜਾਨ ਜਵਾਨਾਂ ਨੂੰ ਮੂਰੇ ਕਰਕੇ ਮੂਰੇ ਦਾਦੀ ਮਮੀ ਹਨਾ ਹੂੰ ਆਏ ਦਾਦੀ ਦੋਰੀ ਨਾਲ ਪਿਆਰ ਬਣੀ ਹੁੰਦੇ ਪੱਖੇ ਮੂਰੇ ਸਾਈਡ ਤੇ ਮੁੰਜਾ ਕਰ ਲੈਂਦੇ ਬਈ ਔਰ ਗੱਲ ਸਰੀ ਸੀ ਦੁਲੈਂਡ ਦੇ ਪੈਣਾ ਨਹੀਂ ਤਾਂ ਉਹ ਜਦ ਬੰਦਾ ਹੁੰਦਾ ਮੇਰਾ ਤਾਂ ਵੱਡਿਆ ਪਿਆ ਯਾਰ ਮੈਂ ਮੂਰੇ ਪਿਆ ਮੈਨੂੰ ਮੂਰੇ ਪਾਉ ਨੀਂਦ ਨਹੀਂ ਆਉਂਦੀ ਉਹ ਬੰਦੇ ਨੇ ਯਾਰ ਬਹੁਤਾ ਪਾਣੀ ਦੇਣ ਨਹੀਂ ਦੇਦਾ ਜਿਵੇਂ ਵੀ ਮੇਰਾ ਪਿਓ ਹੈ ਨਾ ਮੈਂ ਖੇਤ ਨੂੰ ਜਾਣਾ ਉਹ ਵੀ ਉਹਦੀ ਜੇਬ ਚ ਰੁਪਿਆ ਹੋਣਾ ਪਾਉ ਨਾ ਹੋਣਾ ਹਮਮ ਉਹਨੇ ਮੈਨੂੰ ਮੰਗ ਕੇ ਲਿਆ ਦੇਣਗੇ ਕਿ ਤੂੰ 50 ਰੁਪਏ ਲਿਆ ਦੇ 60 ਰੁਪਏ ਲਿਆ ਦੇ ਤਾਂ ਪਾਣੀ ਮੜਾ ਲੈਣੇ ਬਈ ਉਹ ਬੰਦੇ ਨੇ ਬੋਸ਼ਣਾ ਰਸਕੀ ਤਾਂ ਨਹੀਂ ਅੱਜ ਇਹਨੇ ਗੱਲ ਕੀਤੀ ਜੈ ਜੈ ਕਮਾਉਣ ਯੋਗ ਨਹੀਂ ਸੀ ਭਾਵੇਂ ਕਿ ਤੋ ਫੜ ਕੇ ਦਿੰਦਾ ਦੇ ਕੇ ਤੋਰਦਾ ਸੀ ਤੋਰਦਾ ਕਿਤੇ ਉਹਨੇ 15 20 ਸਾਲ ਤੱਕ ਵੀਰੇ ਉਹਨੇ ਪੈਰਾਂ ਚ ਜੁੱਤੀ ਨਹੀਂ ਪਾ ਪੈਂਦੀ ਨਹੀਂ ਸੀ ਜਾਖੰਦ ਦੋਨਾਂ ਪੈਰਾਂ ਤੇ ਸੀ ਹੂੰ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਕਿ ਪਿਓ ਦਾ ਘਰ ਇਸ ਕਰਕੇ ਵੀ ਛੋਟਾ ਰਹਿ ਜਾਂਦਾ ਕਿ ਸਾਰੀ ਉਮਰ ਉਹਨੇ ਸਾਨੂੰ ਵੱਡੇ ਕਰਨ ਵਿੱਚ ਲਾ ਦਿੱਤੀ ਕਿਤੇ ਨਾ ਕਿਤੇ ਜਿਹੜਾ ਪਿਓ ਦਾ ਸਾਸ ਆ ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੇ ਸਿਰ ਤੇ ਹੈ ਨਹੀਂ ਕਿਉਂਕਿ ਅਸੀਂ ਅਕਸਰ ਹੀ ਅੱਜ ਦਾ ਜਿਹੜਾ ਯੂਥ ਹੈ ਨਾ ਬਾਈ ਲਖੇ ਚੱਟ ਕਹਿ ਦਿੰਦਾ ਕਿ ਯਾਰ ਜਾ ਯਾਰ ਤੂੰ ਕਰ ਲੈ ਕੀ ਕਰਨਾ ਪਰ ਅਹਿਸਾਸ ਕਰਕੇ ਵੇਖੋ ਜੋ ਪਿਓ ਕਰ ਸਕਦਾ ਉਹ ਕੋਈ ਨਹੀਂ ਕਰ ਸਕਦਾ ਸੀ ਨਹੀਂ ਬਈ ਆ ਬਾਤ ਬੰਦੀਆਂ ਆ ਬਾਤ ਪਤਾ ਲੱਗਦਾ ਬਈ ਜਿਹੜੀਆਂ ਆਪਦੇ ਚੁੰਮੇ ਵਾਰਾਂ ਪਹਿਲਾਂ ਕਿਤੇ ਹੁਣ ਕੋਈ ਟੈਨਸ਼ਨ ਹੀ ਨਹੀਂ ਹੋਣੀ ਬਈ ਘਰ ਨਿਕਤ ਕਰਨ ਦੀਆਂ ਨਾ ਕੋਈ ਹੂੰ ਸਾਰੇ ਪਈ ਆਪਦੇ ਦੇ ਆਂਦੀ ਗੱਲ ਦਾ ਕੇ ਰੈਸਟ ਯਾਰੀ ਜੇ ਜਾਣਾ ਕੋਈ ਹੋਰ ਗੱਲਾਂ ਕੇ ਸੰਭਾਲਣਾ ਕਰਦਾ ਹੂੰ ਉਹ ਗੱਲਾਂ ਨਹੀਂ ਬੰਦ ਅੱਜ ਕੰਮੀ ਰੜਕਦੀ ਆ ਬਹੁਤ ਜ਼ਿਆਦਾ ਬਈ ਪਿਓ ਦਾ ਪਿਓ ਹੀ ਹੁੰਦਾ ਬਈ ਮਰਜੀ ਆ ਹੂੰ। ਕੋਲ ਬੰਦਾ ਗਰੀਬੀ ਮੇਰੀ ਬਈ ਵੇਖ ਲੈਂਦਾ ਬੰਦਾ ਪਰ ਜਿਹੜਾ ਹੁੰਦਾ ਜੀਆਂ ਦੀ ਘਾਟ ਨੂੰ ਉਹ ਨਿਕ ਤੇ ਸਹੀ ਗੱਲ ਹੈ ਜਿੱਥੇ ਬੰਦੇ ਨੇ ਖੜਨਾ ਉੱਥੇ ਤਾਂ ਬੰਦੇ ਨਹੀਂ ਖੜਨਾ ਖੁਸ਼ੀ ਨਹੀਂ ਹੁੰਦੀ ਬਈ ਕਿਸੇ ਚੀਜ਼ ਦੀ ਕੋਈ ਚੀਜ਼ ਪਾ ਨਹੀਂ ਮੇਰੇ ਮੇਰੇ ਤਾਂ ਇੰਨੇ ਮਾੜੇ ਦਿਨ ਸੀ ਮੇਰੇ ਭਰਾ ਦੇ ਹੌਸਲੇ ਤੇ ਵੀ ਮੈਂ ਬਹੁਤ ਦਿਨ ਕੱਟ ਲਏ ਉਹਨੇ ਮੈਨੂੰ ਇੱਕ ਸੌਦਾ ਸਿੱਟਣਾ ਕੋਈ ਚੀਜ਼ ਲਿਆਉਣੀ ਉਹਨੇ ਉਹਦੇ ਹਾਜ਼ਰ ਹੋ ਜਾਣਾ ਮੈਨੂੰ ਕਹਿਣਾ ਤੂੰ ਰੋ ਨਾ ਬਸ ਮੈਂ ਆ ਗਿਆ ਤੂੰ ਰੋ ਨਾ ਮੈਂ ਆ ਗਿਆ ਕਨੇ ਇੱਕ ਜਿਹੜਾ ਖਿਡਾਰੀ ਬੰਦਾ ਉਹ ਤਾਂ ਦਿਲ ਬਹੁਤ ਤਕੜਾ ਹੁੰਦਾਗਾ ਸੇ ਪਾਸੇ ਵੇਖਦਾ ਰਹਿੰਦਾ ਪਤਾ ਨਹੀਂ ਕਿਵੇਂ ਉਹਦੇ ਦਿਮਾਗ ਚ ਕੀ ਚੱਲ ਰਿਹਾ ਸੀ ਪਤਾ ਨਹੀਂ ਵੀਰ ਰੱਬ ਜਾਣਦਾ ਜੋ ਜਾਣਦਾ ਜਿਹੜੀ ਹੱਦੋਂ ਬਾਅਦ ਦਲੇਰੀ ਬੰਦੇ ਨੂੰ ਮਾਰਾ ਦਿੰਦੀ ਹੈ ਬਈ ਮਾੜਾ ਜੇ ਬੰਦੇ ਦੇ ਅੰਦਰ ਡਰ ਹੁੰਦਾ ਚੰਗਾ ਹੁੰਦਾ ਹਨਾ ਜਿਹੜਾ ਬੰਦਾ ਦਲੇਰ ਹੋਵੇ ਦਲੇਰੀ ਹੋਵੇ ਵੀ ਜਿਹਨੂੰ ਕੋਈ ਚੱਕਰ ਹੀ ਨਾ ਮੰਨਦਾ ਹੋਵੇ ਕੇ ਗੱਲ ਉਹ ਫਿਰ ਕਿਤੇ ਨਾ ਕਿਤੇ ਲੈ ਡੋਪਦੀ ਉਹਦੀ ਦਲੇਰੀ ਵੀ ਉਹਨੂੰ ਬੰਦੇ ਨੂੰ ਸਹੀ ਗੱਲ ਹੈ ਬਾਈ ਤਾਂ ਜਿਹੜਾ ਨਹੀਂ ਬੰਦਾ 100 ਵਾਰੀ ਸੋਚਦਾ ਹੀ ਆ ਜੀ ਜਿਹਨੂੰ ਅੰਦਰ ਕੋਈ ਡਰ ਹੀ ਨਾ ਹੋਇਆ ਮਨ ਚ ਉਹਨੇ ਕੀ ਕਰ ਲੱਗੇ ਨੀ ਕੀ ਅਣਖੀ ਅਣਖੀਆ ਬੰਦਾ ਯੋ ਕਿਤੇ ਗੱਲ ਨਹੀਂ ਖਵਾਉਂਦਾ ਸੀ ਯਾ ਮਾਨਾ ਮੇਰਾ ਹੂੰ ਪਰ ਤੁਹਾਨੂੰ ਪਤਾ ਕੋਈ ਗੱਲਾਂ ਬਾਤਾਂ ਹੋ ਜਾਂਦੀਆਂ ਹਨਾ ਬਾਕੀ ਆਪਾਂ ਨੂੰ ਪਤਾ ਦੇ ਮਨਸਕੀ ਚੱਲਦਾ ਹੀ ਬਈ ਉਹਨੇ ਆਪ ਦਾ ਆਪ ਹੀ ਖਤਮ ਕਰ ਲੈਣਾ ਕਿਸੇ ਨੂੰ ਪਤਾ ਨਹੀਂ ਕਿਆ ਬਸ ਹੂੰ ਪਰ ਉਹਦੇ ਪਾਣੇ ਤਾਂ ਚਾਹੇ ਸਾਰਾ ਕੁਝ ਮੁੱਕ ਗਿਆ ਪਰ ਜਿਹੜੇ ਮਗਰਲੇ ਜੀ ਰਹਿ ਜਾਂਦੇ ਆ ਉਹਨਾਂ ਵਾਸਤੇ ਹੋਰ ਜਖਮ ਮੱਲੇ ਕਰ ਗਿਆ ਅੱਬ ਮਨੇ ਵੀਰੇ ਤਕਰੀਬਨ ਕੋਈ ਆਸਰਾ ਛੱਡਿਆ ਹੀ ਨਹੀਂਗਾ ਆਪਾਂ ਨੂੰ ਆਪਦੇ ਭੈਣ ਭਰਾ ਦਾ ਆਸਰਾ ਹੁੰਦਾ ਬੰਦੇ ਦਾ ਆਸਰਾ ਹੁੰਦਾ ਚੱਲ ਜਉਂਦੇ ਰਹਿਣ ਮੇਰੇ ਪੁੱਤ ਮੈਂ ਤਾਂ ਇਹਨਾਂ ਦੇ ਆਸਰੇ ਦਿਨ ਕੱਟ ਲੇ ਵੀ ਹੋ ਗਏ ਗੱਭਰੂ ਹੋ ਗਏ ਗੱਭਰੂ ਮੈਂ ਤਾਂ ਇਹ ਸਿਆਣੇ ਆ ਇਹ ਘਰ ਸੰਭਣ ਵਾਲੇ ਆ ਜੇ ਕਿਤੇ ਅੱਜ ਦੀ ਮੰਡੀਰ ਵਾਂਗ ਇਹ ਵੀ ਨਿਕਲ ਜਾਂਦੇ ਤਾਂ ਮਾਂਪ ਦਾ ਔਖਾ ਹੋਰ ਵੀ ਹੋ ਜਾਂਦਾ ਮੈਂ ਕਹਿੰਨੀ ਹੈ ਪ੍ਰਮਾਤਮਾ ਨਸ਼ੇ ਪੱਤੇ ਤੋਂ ਮੇਰੇ ਬੱਚੇ ਬਚੇ ਆ ਹੂੰ ਇਸ ਤੋਂ ਵੱਡਾ ਤਾਂ ਚੱਲ ਕੁਝ ਵੀ ਨਹੀਂ ਗਾ ਦਿਨ ਤਾਂ ਆਪਾਂ ਕੱਟ ਲੈਨੇ ਜਿਹੜਾ ਇਹੋ ਜਿਹੇ ਹਾਲਾਤਾਂ 'ਚ ਕੱਟਣਾ ਉਹਦਾ ਬਹੁਤ ਔਖਾ ਹੋ ਜਾਂਦਾ ਬਿਲਕੁਲ ਬਿਲਕੁਲ ਅੱਜ ਵੀ ਆਪਣੀ ਕਹਾਣੀਏ ਸੁਣ ਰਹੇ ਬਥੇਰੇ ਜਿਹੇ ਪਰਿਵਾਰ ਵੀ ਹੋ ਸਕਦੇ ਆ ਜਿਹੜੇ ਆਪਦੀਆਂ ਮੁਸ਼ਕਲਾਂ ਨੂੰ ਇੱਕ ਸਮਝਦੇ ਹੋਣ ਕਿ ਸਾਡੇ ਤੇ ਬਹੁਤ ਵੱਡੀ ਮੁਸ਼ਕਲ ਹੈ ਇਹ ਕਹਾਣੀ ਦੱਸਣ ਦਾ ਜਾਂ ਇਹ ਕਹਾਣੀ ਸਾਹਮਣੇ ਲਿਆਉਣ ਦਾ ਸਿਰਫ ਇਹੀ ਮਕਸਦ ਸੀ ਕਿ ਜਿਉਣਾ ਸਿੱਖੋ ਵਕਤ ਮਾੜਾ ਤਾਂ ਮਾੜਾ ਵੀ ਨਹੀਂ ਰਹਿੰਦਾ ਤੇ ਜੇ ਬਹੁਤਾ ਚੰਗਾ ਇਹਨਾਂ ਹੰਕਾਰ ਵੀ ਨਾ ਕਰੋ ਕਿਉਂਕਿ ਉਹ ਬਹੁਤਾ ਟਾਈਮ ਚੰਗਾ ਵੀ ਨਹੀਂ ਰਹਿੰਦਾ ਜਿੰਨਾ ਰੱਬ ਨੇ ਦਿੱਤਾ ਸ਼ੁਕਰ ਕਰੋ ਕਿਉਂਕਿ ਬਥੇਰੇ ਸਾਡੇ ਤੋਂ ਵੀ ਥੱਲੇ ਨੇ ਤੇ ਬਥੇਰੇ ਸਾਡੇ ਤੋਂ ਉੱਪਰ ਵੀ ਨੇ ਇਹ ਕਹਾਣੀ ਨੂੰ ਤੁਸੀਂ ਕਿਵੇਂ ਦੇਖਦੋ ਕਮੈਂਟ ਕਰਕੇ ਜਰੂਰ ਜੁੜਨਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਜੁੜੇ ਰਹੋ ਸਫਰ ਟੈਲੀਵਿਜ਼ਨ ਦੇ ਨਾਲ ਧੰਨਵਾਦ